ਨਾਂ ਕੀ ਬਾਬਾ ਜੀ ਆਪਣਾ?
ਬਾਬਾ ਲੱਖਾ ਸਿੰਘ, ਲਖਵਿੰਦਰ ਸਿੰਘ ਲੱਖਾ।
ਤਾਂ ਕੀ ਕਹਿਣਾ ਚਾਹੋਗੇ ਆਪ, ਜਿਹੜਾ ਪਿੰਡ ਸਭਰਾਂ ਦਾ ਜਿਹੜਾ ਬੁੰਗਾ ਦੇ ਖਸਤਾ ਹਾਲਤ ਹੋਣ ਕਾਰਨ ਜਿਹੜਾ ਉਹ ਡਿੱਗਣ ਦੇ ਕਿਨਾਰੇ ਤੇ ਪਿਆ?
ਬੋਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਨਗਰ ਸਭਰਾ ਇਲਾਕਾ, ਸਾਰੇ ਨਗਰ ਸਭਰਾ ਜੋਤੀ ਸ਼ਾਹ ਤੋਂ ਲੈ ਕੇ ਪਾਰਲੇ ਨਗਰ ਸਭਰਾ ਤੱਕ ਇਲਾਕਾ ਨਗਰ ਸਭਰਾ ਸਾਰਾ, ਇਹ ਸਾਰੇ ਸਾਡੇ ਇਲਾਕੇ ਦਾ ਸਾਂਝਾ ਬੁੰਗਾ ਵਾ ਗੁਰਮੁਖਾ ਪਿਆਰਿਆ। ਤੇ ਆ ਬਾਲੇ ਟੁੱਟੇ ਭੱਜੇ ਵੇਖ ਲੈ ਕਿਸ ਤਰ੍ਹਾਂ ਵਾ, ਮੈਨੂੰ ਇੱਥੇ 35 40 ਹੋ ਗਏ ਇਸ ਬੈਠੇ ਨੂੰ। ਹੁਣ ਤਾਂ ਮੈਨੂੰ ਇਹ ਵੀ ਡਰ ਆਉਂਦਾ ਕਿ ਮੇਰੇ ਉੱਤੇ ਨਾ ਡਿੱਗ ਪਏ ਕਿਤੇ। ਕਦੇ ਕਿਤੇ ਮੰਜਾ, ਕਦੇ ਕਿਤੇ ਮੰਜਾ, ਜੋ ਵੀ ਸਾਰਾ ਪੁਰਾਣਾ ਵਾ, ਡੇਹੜੀ ਜ਼ਰੂਰ ਮਾੜੀ ਚੰਗੀ ਛੱਤੀ ਆ, ਉਹ ਜਿਸ ਤਰ੍ਹਾਂ ਛੱਤੀ ਮੈਨੂੰ ਪਤਾ ਵਾ। ਤੇ ਸਾਰੇ ਨਗਰ ਨੂੰ, ਸਾਰੇ ਇਲਾਕੇ ਨੂੰ ਮੇਰੀ ਬੇਨਤੀ ਵਾਲੀ ਬੁੰਗਾ ਬਣਾ ਕੇ ਦਿਓ ਮੈਨੂੰ। ਜਿਹੜੀ ਮੈਂ ਸਰਦੀ ਪੁੱਜਦੀ ਸੇਵਾ ਕਰਦਾ ਵਾਂ, ਇਹਦੇ ਨਾਲ ਮਸਾਂ ਜਲ ਪਾਣੀ ਇਹ ਚੱਲਦਾ ਵਾ। ਅੱਗੋਂ ਪਿੱਛੋਂ ਆਏ ਗਏ ਦਾ ਚੌਦੇ ਮੱਸਿਆ, ਇਹ ਮੈਨੂੰ ਪਤਾ ਜਿਸ ਤਰ੍ਹਾਂ ਮੈਂ ਪੂਰਾ ਲਾ ਰਿਹਾ ਆਪਦਾ, ਜਾਂ ਰੱਬ ਨੂੰ ਪਤਾ ਜਾਂ ਵਾਹਿਗੁਰੂ ਨੂੰ ਪਤਾ।
ਕਿੰਨੀ ਕੁ ਸੰਗਤ ਜਿਹੜੀ ਇੱਥੇ?
ਇਹ ਸੰਗਤ ਬਹੁਤ ਜ਼ਿਆਦਾ ਆਉਂਦੀ ਜਾਂਦੀ ਰਹਿੰਦੀ ਹੈ।
ਤਾਂ ਤੁਸੀਂ ਪਿੰਡ ਦੇ ਵਿੱਚ ਉਗਰਾਹੀ ਕਰਨ ਵੀ ਜਾਂਦੇ ਜੋ?
ਉਗਰਾਹੀ ਕਰਨ ਜਾਂਦੇ ਆ, ਸਰਦੀ ਪੁੱਜਦੀ ਉਗਰਾਹੀ ਲਿਆਉਣੀ, ਜੋ ਭਾਵੇਂ ਥਾਲੀ ਨਾ ਪਾਵੇ, ਕੋਈ ਮੁੱਠ ਨਾ ਪਾਵੇ, ਕੋਈ ਤੋੜੇ ਨਾ ਪਾਵੇ, ਕੋਈ ਪੀਪੇ ਨਾ ਪਾਵੇ, ਮੇਰੀ ਸਰਦੀ ਪੁੱਜਦੀ ਉਗਰਾਹੀ ਆ। ਉਹ ਉਗਰਾਹੀ ਅਸਲ ਮੇਰੀ ਇਹ ਰਹਿਣ ਦੀ ਰਾਖੀ ਕਰਨ ਦੀ ਬਣਦੀ, ਪਰ ਮੈਂ ਇੱਥੇ ਲੰਗਰ ਚ ਲਾ ਰਿਹਾ ਵਾਂ। ਲੰਗਰ ਚ ਲਾ ਰਿਹਾ ਕਿ ਇਹਨਾਂ ਲੀੜਿਆਂ ਦਾ ਤੇ ਢਿੱਡ 'ਚ ਪਾਉਣ ਦਾ ਮੈਂ ਜ਼ਰੂਰ ਹੈ ਗੱਲ ਵੀ ਇਹ ਜ਼ਰੂਰ ਮੈਂ ਪਾਉਣਾ। ਹਾਂ।
ਸਾਡੇ ਬੁੰਗੇ ਦੀ ਕਿਸ ਤਰ੍ਹਾਂ ਦੀ ਹਾਲਤ?
ਹਾਲਤ ਆ ਵੇਖ ਲਓ, ਬਾਲੇ ਵੀ ਟੁੱਟੇ ਪਏ ਆ, ਚੋਂਦਾ ਵਾ ਸਾਰਾ ਟੁੱਟਾ ਭੱਜਾ ਪਿਆ ਜੋ ਤਾਂ ਮੈਨੂੰ ਡਰਦਾ ਮੈਂ ਤਾਂ ਕਿ ਉੱਤੇ ਨਾ ਛੱਤ ਜਾਵੇ। ਜਿੱਦਣ ਹਨੇਰੀ ਆਈ ਆ, ਉਦਣ ਜੋ ਆ ਟੀਨਾਂ ਜਿਹੜੀਆਂ ਟੀਨ ਪਾਈ ਉੱਤੇ ਮਾੜੀ ਫਲਿੱਛਾਂ ਦੇ, ਉਹ ਵੀ ਟੁੱਟ ਗਿਆ, ਉਹ ਗਈ ਆ, ਤਾਰਾਂ ਤੋੜਤੀਆਂ। ਜਿਹੜਾ ਬੂਹਾ ਸੀ ਬਾਹਰਲਾ, ਬਾਹਰੋਂ ਜਿੰਦਰਾ ਲੱਗਾ ਸੀ ਤੇ ਹਨੇਰ ਦੇ ਨਾਲ ਇਹੋ ਜਿਹਾ ਧੱਕਾ ਵੱਜਾ, ਅੰਦਰੋਂ ਅਰਲੀ ਖੁੱਲ ਗਿਆ, ਉਤਰਾ ਚੌੜ ਚਪੱਟ ਜਿੰਦਰਾ ਲੱਗੇ ਤੋਂ ਵੀ। ਤੇ ਮੈਂ ਤਾਂ ਉਦੋਂ ਦਾ ਡਰਦਾ ਲਈ ਨਹੀਂ ਜਾਣੀ ਕਿ ਕੱਲ ਨੂੰ ਇਹ ਤੋਂ ਵੱਡਾ ਤੂਫਾਨ ਵੀ ਆ ਸਕਦਾ ਵਾ।
ਤਾਂ ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਪਿੰਡ ਵਾਸੀਆਂ ਨੂੰ ਅਪੀਲ ਕਰਦਾ ਵੀ ਅੱਗੇ ਲੱਗ ਕੇ ਮੈਨੂੰ ਬਿਨਾਂ ਸ਼ੱਕ ਆਪ ਅੱਗੇ ਲੱਗ ਜਾਣ, ਆਪ ਅੱਗੇ ਲੱਗ ਕੇ ਬੁੰਗਾ ਬਣਾ ਦੇਣ, ਜਿਵੇਂ ਮਰਜ਼ੀ ਬੁੰਗਾ ਬਣਨਾ ਚਾਹੀਦਾ। ਜੋ ਮੈਂ ਪੰਜ ਸੱਤ ਬੁੰਗਿਆਂ ਦੀ ਬੁੰਗੇ ਬੰਦ ਪਏ ਨਾ, ਉਹ ਜਿਹੜੇ ਚਾਲੂ ਕਰਵਾਏ, ਉਹ ਅੱਜ ਮੇਰੇ ਤੋਂ ਚੰਗੇ ਬੁੰਗੇ ਬਣ ਚੁੱਕੇ ਆ। ਚੰਗੇ ਬੁੰਗੇ ਬਣ ਚੁੱਕੇ ਆ, ਉਹਨਾਂ 'ਚ ਵੀ ਲੰਗਰ ਪਾਣੀ ਚੱਲਦਾ, ਇੱਥੇ ਅੱਗੋਂ ਪਿੱਛੋਂ ਲੰਗਰ ਪਾਣੀ ਚੱਲਦਾ ਵਾ, ਆਏ ਗਏ ਨੂੰ ਪੁੱਛ ਗਿੱਛ ਹੁੰਦੀ ਆ, ਸਾਰਿਆਂ ਨੂੰ ਜਲ ਪਾਣੀ ਛਕਾਇਆ ਦਾ, ਕੋਈ ਇੱਥੋਂ ਮੈਂ ਆਪਣੇ ਵੱਲੋਂ ਤਾਂ ਮੁੜਨ ਨਹੀਂ ਦਿੰਦਾ, ਕੋਈ ਵੇਰ ਕੇ ਮੁੜ ਜੇ ਤੇ ਮੈਂ ਕਹਿ ਨਹੀਂ ਸਕਦਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਅਸੀਂ ਇਹੋ ਕਹਿਣਾ ਚਾਹਾਂਗੇ, ਦੋ ਸਭਰਾਵਾਂ ਨੂੰ ਬੇਨਤੀ ਕਰਦੇ ਹਾਂ, ਪਿੰਡਾਂ ਨੂੰ ਵਾਲਿਆਂ ਨੂੰ, ਨਗਰ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰਿਆਂ ਨੂੰ, ਤੇ ਬੁੰਗੇ ਦੀ ਹਾਲਤ ਜਿਹੜੀ ਆ ਬਹੁਤ ਖਸਤਾ, ਤੇ ਅਸੀਂ ਵੀ ਆਉਂਦੇ ਜਾਂਦੇ ਹਾਂ ਇੱਥੇ, ਜਿੰਨਾ ਸਾਡੇ ਕੋਲ ਵੀ ਸਰੂਗਾ ਅਸੀਂ ਵੀ ਨਾਲ ਕਰਾਂਗੇ। ਤੇ ਬੁੰਗੇ ਦੇ ਜਿਹੜੇ ਕਮਰੇ ਆ, ਤੇ ਅਸੀਂ ਪਿੰਡ ਵਾਲਿਆਂ ਨੂੰ, ਸਾਰਿਆਂ ਨੂੰ, ਮੋਹਤਬਰਾਂ ਨੂੰ, ਸਰਪੰਚ ਨੂੰ, ਸਾਰੀ ਪੰਚਾਇਤਾਂ ਨੂੰ, ਨੰਬਰਦਾਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਤੁਸੀਂ ਅੱਗੇ ਲੱਗ ਕੇ, ਤੁਸੀਂ ਲੱਖਾ ਸਿੰਘ ਤੇ ਰਹਿਣ ਨਾ ਦਿਓ, ਤੇ ਤੁਸੀਂ ਅੱਗੇ ਲੱਗ ਕੇ ਆਪਦਾ ਇਹਨੂੰ ਬਣਵਾਓ, ਜ਼ਰੂਰ ਬਣਨਾ ਚਾਹੀਦਾ।
ਕਿਹੜੀ ਜਗ੍ਹਾ ਤੇ ਬਾਬਾ ਜੀ?
ਇਹ ਜਿਹੜਾ ਜੀ, ਇਹ ਜੀ ਦਰਬਾਰ ਸਾਹਿਬ ਦੇ ਨਾਲ, ਬਿਲਕੁਲ ਕੰਧ ਦੇ ਕੰਧ ਨਾਲ।
ਨੂਰ ਦੀ ਅੱਡਾ?
ਨੂਰ ਦੀ ਅੱਡਾ ਚੌਂਕ 'ਚ ਆ।
ਤਾਂ ਫੋਨ ਨੰਬਰ ਕਿੰਨਾ ਜੇਕਰ ਸੰਪਰਕ?
ਤੇ 9851 40677।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
ਹਾਂਜੀ।
ਇੱਕ ਵਾਰੀ ਦੁਬਾਰਾ ਬੋਲ ਦਿਓ।
9851 40677 77।
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਤਰਨਤਾਰਨ ਸਾਹਿਬ ਵਿਖੇ ਆ ਝੰਡੇ ਬੁੰਗੇ ਜੁਗ ਜੁਗ ਅਟੱਲ ਬਾਬਾ ਲੱਖਾ ਸਿੰਘ ਜੀ ਸਭਰਾਂ ਵਾਲਿਆਂ ਦੇ ਬੁੰਗੇ ਦੇ ਵਿੱਚ ਬੈਠੇ ਆ ਜੀ। ਇੱਥੇ ਚੌਦੇ ਵਾਲੇ ਦਿਨ, ਮੱਸੇ ਵਾਲੇ ਦਿਨ ਪੂਰੀ ਪੂਰੀ ਗੁਰੂ ਕੀ ਕਿਰਪਾ ਦੇ ਨਾਲ ਆ ਰਗੜੇ ਚੱਲਦੇ ਆ ਸਿੱਖਾਂ ਵਾਸਤੇ। ਕੋਈ ਵੀ ਬਾਈ ਭਾਈ ਆਵੇ, ਉਹ ਠਹਿਰ ਸਕਦਾ ਵਾ। ਲੇਕਿਨ ਬੇਨਤੀ ਇਹ ਆ ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਦੋਵੇਂ ਹੱਥ ਜੋੜ ਕੇ ਵਿੱਚ ਇਹ ਸਾਰੇ ਸੰਤਾਂ ਨੂੰ, ਸੰਗਤ ਨੂੰ, ਸਭਰਾਵਾਂ ਵਾਲੀ ਨੂੰ, ਜੋ ਬਾਹਰ NRI ਵੀਰ ਮੇਰੇ ਰਹਿੰਦੇ ਆ, ਉਹ ਕਿਰਪਾ ਕਰਨ, ਦਇਆ ਕਰਨ, ਇਹ ਬੁੰਗੇ ਨੂੰ ਚਾਰ ਚੰਨ ਲਾ ਦੇਣਾ। ਕਿਉਂ? ਇਹ ਗੁਰੂ ਕਾ ਬੁੰਗਾ ਵਾ, ਗੁਰੂ ਨੇ ਜੁਗੋ ਜੁਗ ਅਟੱਲ ਰੱਖਿਆ ਵਾ। ਇਸ ਕਰਕੇ ਮੈਂ NRI ਵੀਰਾਂ ਨੂੰ ਤੇ ਪੂਰੇ ਸਭਰਾਵਾਂ, ਛੋਟੇ ਤੇ ਵੱਡੇ ਸਭਰਾਵਾਂ ਵਾਲਿਆਂ ਨੂੰ ਬੇਨਤੀ ਕਰਦਾ ਵਾਂ ਵੀ ਬਾਬਾ ਜੀ ਦਾ ਸਾਰਾ ਜਿਹੜੀ ਛੱਤ ਵੀ ਆ, ਉਹ ਵੀ ਪਹਿਲਾਂ ਵੇਖ ਚੁੱਕੇ ਜੇ ਤੁਸੀਂ ਵੀ ਜਦੋਂ ਮੀਂਹ ਆਉਂਦਾ ਵਾ ਤੇ ਬਾਬਾ ਜੀ ਬਾਹਰ ਨਿਕਲ ਕੇ ਬਰਾਂਡੇ 'ਚ ਬਹਿੰਦੇ ਆ। ਤੇ ਲੇਕਿਨ ਇਹ ਗੁਰੂ ਕੀ ਵਾਸਤੇ ਤੇ ਗੁਰੂ ਕਾ ਵਾਸਤੇ ਗੁਰੂ ਕੀ ਨਗਰੀ ਦੇ ਵਿੱਚ ਤਰਨਤਾਰਨ ਸਾਹਿਬ ਵਿਖੇ ਏਡੇ ਵੱਡੇ ਝੰਡੇ ਬੁੰਗੇ ਹੋਣ, ਤੁਹਾਡੇ ਪਿੰਡ ਦਾ ਨਾਂ ਹੋਵੇ ਸ਼ਹੀਦ ਬਾਬਾ ਸਾਹਮ ਸਿੰਘ ਅਟਾਰੀ। ਤੇ ਇੱਧਰ ਜਾਈਏ ਬਾਬਾ ਵੀਰ ਸਿੰਘ ਜੀ, ਦੋਵੇਂ ਮਹਾਂਪੁਰਸ਼ਾਂ ਦੇ ਸ਼ਹੀਦਾਂ ਦੇ ਸਥਾਨ ਆ। ਤੇ ਇਹ ਵੀ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਝੰਡੇ ਤੇ ਬੁੰਗੇ ਆ। ਤੇ ਗੁਰੂ ਪਿਆਰੀ ਸਾਧ ਸੰਗਤ, ਜਿਹੜੇ ਵੀ ਵੀਰ ਭੈਣ ਭਾਈ ਨੂੰ ਆਪਾਂ ਬਾਬਾ ਜੀ ਦੇ ਨਾਲ ਪੂਰੀ ਬਾਂਹ ਨਾਲ ਬਾਂਹ, ਮੋਢੇ ਨਾਲ ਮੋਢਾ ਲਾ ਕੇ ਤੇ ਇਹਨੂੰ ਆਪਾਂ ਲੈਂਟਰ ਪਾਈਏ ਤੇ ਇੱਕ ਵਧੀਆ ਨਮੂਨੇ ਦਾ ਬੁੰਗਾ ਬਣਾਈਏ ਤੇ ਇੱਕ ਨਿਸ਼ਾਨ ਲਾਈਏ। ਉਹ ਵੀ ਜਿਹੜੇ ਗੁਰੂ ਕੇ ਪਿਆਰੇ ਅੱਲੇ ਕੋਈ ਕਿਸੇ ਦੀ ਕਮੀ ਹੋਵੇ ਜਾਂ ਪੇਸ਼ੀ ਹੋਵੇ, ਦੁੱਖ ਹੋਵੇ, ਤਕਲੀਫ ਹੋਵੇ, ਉਹ ਆਣ ਕੇ ਦੱਸੇ। ਆਪਾਂ ਜਿਹੜੀ ਵੀ ਚੀਜ਼ ਦੀ ਦੁੱਖ ਤਕਲੀਫ ਹੋਊਗਾ, ਉਹ ਗੁਰੂ ਅਰਜਨ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਬੇਨਤੀ ਕਰਾਂਗੇ। ਤੇ ਇੱਥੇ ਝੰਡਿਆਂ ਤੇ ਬੁੰਗਿਆਂ ਦੇ ਵਿੱਚ ਹਰ ਗੱਲ ਹੀ ਮਤਲਬ ਗੁਰੂ ਦੀ ਪੂਰੀ ਹੁੰਦੀ ਆ। ਤੇ ਕਿਰਪਾ ਕਰਿਓ, ਇਹ ਸਾਥ ਬਾਬਾ ਜੀ ਨੂੰ, ਬਾਬਾ ਲੱਖਾ ਸਿੰਘ ਜੀ ਹੋਣਾਂ ਨੂੰ ਜ਼ਰੂਰ ਦਿਓ। ਅਸੀਂ ਫੇਰ ਦੋਵੇਂ ਜੋੜ ਕੇ ਬੇਨਤੀ ਕਰਦੇ।
ਸਭਰਾਵਾਂ, ਨਿੱਕੇ ਸਭਰਾ, ਵੱਡੇ ਸਭਰਾ, ਸ਼ਾਮ ਸਿੰਘ ਟਾਹਰੀ, ਬਾਬਾ ਵੀਰ ਸਿੰਘ ਜੀ, ਏਡੇ ਏਡੇ ਵੱਡੇ ਸਥਾਨਾਂ ਦੇ ਮਾਲਕ ਤੁਸੀਂ, ਏਡੇ ਏਡੇ ਵੱਡੇ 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 ਲੋਕ, ਕਿਰਪਾ ਕਰੋ, ਦਇਆ ਕਰੋ, ਆਪਾਂ ਇਹ ਬੁੰਗੇ ਨੂੰ ਚੜ੍ਹਦੀ ਕਲਾ ਦੇ ਵਿੱਚ ਇੱਕ ਨੰਬਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਤਿਹ ਆਪਣਾ।
ਨਿੰਦਰ ਕੌਰ।
ਪਿੰਡ ਕਿਹੜਾ?
ਸਭਰਾ।
ਤੇ ਅੱਜ ਆ ਬੁੰਗੇ ਦੇ ਵਿੱਚ ਜਿਹੜੀ ਸੇਵਾ ਕਰ ਰਹੇ ਹੋ ਤੁਸੀਂ, ਹਰ ਮੱਸਿਆ ਦੀ ਸੇਵਾ ਕਰ ਰਹੇ ਹੋ, ਤੇ ਕੀ ਕਹਿਣਾ ਚਾਹੋਗੇ?
ਲੱਖਾ ਸਿੰਘ ਦੇ ਤੇ ਜਠੀਆ ਮੇਰਾ।
ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੀ ਹਾਲਤ ਹੈ ਇੱਥੇ?
ਹਾਲਤ ਬਹੁਤ ਮਾੜੀ ਬਣੀ ਹੈ ਇੱਥੇ। ਇਹ ਬੁੰਗਾ ਬਣਨਾ ਚਾਹੀਦਾ ਹੈ। ਇੱਥੇ ਜਿੱਥੇ ਲੰਗਰ ਪਕਾਉਂਦੇ ਉੱਥੇ ਹੀ ਬਣਨਾ ਚਾਹੀਦਾ, ਉਹੀ ਬਣਨਾ ਚਾਹੀਦਾ।
ਇੰਨੀ ਧੁੱਪ ਆ ਤੇ ਧੁੱਪ ਦੇ ਵਿੱਚ ਹੀ?
ਹਾਂ, ਧੁੱਪ ਦੇ ਵਿੱਚ ਹੀ ਪਕਾਉਣ ਦੇ, ਵੇਖੋ ਸਾਡੀ ਹਾਲਤ ਕੀ ਆ।
ਕੋਈ ਸ਼ੈੱਡ ਸ਼ੁੱਡ ਨਹੀਂ ਹੈਗਾ ਕੋਈ?
ਨਹੀਂ ਜੀ।
ਤਾਂ ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ, ਸਭਰਾਂ ਦੇ ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਬੁੰਗਾ ਬਣਾ ਕੇ।
ਬੁੰਗਾ ਬਣਾ ਦੇਣਾ ਲੰਗਰ।